अपराध ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਅੱਜ ਮੁਕਸਰ ਸਾਹਿਬ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੀ ਟੀਮਸ ਲੀਡ ਬਾਈ ਇੰਸਪੈਕਟਰ ਗੁਰਵਿੰਦਰ ਤੇ ਇੰਸਪੈਕਟਰ ਜਗਸੀਰ ਅੰਡਰ ਦੀ ਸੁਪਰਵਾਈਜ਼ਨ ਆਫ ਡੀਐਸਪੀ ਡੀ ਇਹਨਾਂ ਨੇ ਤਿੰਨ ਬੰਦੇ ਕਾਬੂ ਕੀਤੇ ਜਿਨ੍ਹਾਂ ਦੇ ਕੋਲੋਂ ਸਾਨੂੰ ਟੋਟਲ ਚਾਰ ਵੈਪਨ ਰਿਕਵਰ ਹੋਏ ਜਿਨ੍ਹਾਂ ਦੇ ਵਿੱਚੋਂ ਤਿੰਨ ਬਾਰਾ ਬੋਰਡ ਦੇ ਵੈਪਨ ਹੈ ਇੱਕ 315 ਬੋਰਡਰ ਤੇ 10 ਜਿੰਦਾ ਰਾਊਂਡ ਨਾਲ ਬਰਾਮਦ ਹੋਏ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਜੋ ਅਰੈਸਟ ਹੋਏ ਹਨ ਗੁਰਚਰਨ ਸਿੰਘ ਇੱਕ ਜਗਤ ਇੱਕ ਜਪreet ਸਿੰਘ ਤੇ ਕ੍ਰਿਮੀਨਲਸ ਹੈਗੇ ਜਿਸ ਵਿੱਚੋਂ ਗੁਰਚਰਨ ਦੇ ਉਤੇ ਪੁਰਾਣੇ 4 ਮੁਕਦਮੇ ਦਰਜ ਹੈਗੇ ਜਗਪ੍ਰੀਤ ਦੇ ਉਤੇ ਪੁਰਾਣੇ 6 ਮੁਕਦਮੇ ਦਰਜ ਹੈਗੇ ਤੇ ਜਸਕਰਨ ਦੇ ਉਤੇ 2 ਮੁਕਦਮੇ ਦਰਜ ਹੈਗੇ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਹ ਮਾੜੇ ਅਨਸਰ ਜੋ ਹੈਗੇ ਇਹ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ ਸਾਡੇ ਜ਼ਿਲ੍ਹੇ ਦੇ ਵਿੱਚ ਤੇ प्रोएक्टिव पुलिसिंग करते हुए साइड इंचार्ज सीआई ने दोवे ने बहुत चंगा काम करते हुए बंदे भी काबू किए तो ले, ये है कि हैिदड़ एक गिदड़वा रहने वाला है एक बुदर पिंड का रहने वाला है एक मधीर पिंड का रहने वाले तो ये काम इना पुराना पेशा है तुम तो देख सकते हो छे, -छे, छे चार चार मुकदमे जिन्हें दर्ज हो क्राइम की ही तैयारी कर रहे होंगे ਤੇ ਇਹ ਵੀ ਸੁਧਰੇ ਨਹੀਂ ਸੀ ਇਹ ਵੀ ਅਗਲੇ ਕ੍ਰਾਇਮ ਦੀ ਤਿਆਰੀ ਕਰ ਰਹੇ ਸੀ ਜਿਸ ਕਰਕੇ ਇਹਨਾਂ ਦੇ ਕੋਲ ਸਾਨੂੰ ਇਹਨੇ ਵੈਪਨਸ ਬਰਾਮਦ ਹੋਏ ਨੇ ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਕਿੱਥੋਂ ਲੈ ਕੇ ਆਏ ਹਨ ਕੀ ਇਹਨਾਂ ਨੇ ਕਰਨਾ ਸੀ ਕਿਸੇ ਗਰੋਹ ਦੇ ਨਾਲ ਲਿੰਕ ਹੈਗੇ ਜਾਂ ਨਹੀਂ ਹੈਗੇ ਗੈਂਗਸਟਰ ਲਿੰਕਸ ਹੈਗੇ ਨਹੀਂ ਹੈਗੇ ਉਹਦੀ ਪੁੱਛਕੀ ਜਾਰੀ ਹੈ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ ਕੋਲ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈ ਨਾ ਜੀ ਪੁੱਛਗਿੱਛ ਚੱਲ ਰਹੀ ਹੈ ਪੁੱਛਗਿੱਛ ਉਹ ਇਹਨਾਂ ਨੇ ਕਈ ਕੁਝ ਦੱਸਿਆ ਉਹ ਤੋੜਨੇ ਲਈ ਗ੍ਰੈਜੂਲੀ ਸਾਂਝਾ ਕਰ ਰਹੇ ਸਰ ਇਹ ਪਤਾ ਦਿਵੇਂ ਲੱਗਿਆ ਵੀ ਇਹ ਤਿਆਰੀ ਕਰ ਰਹੇ ਹੈ ਪੁਲਿਸ ਦੇ ਇਨਫੋਰਮੇਸ਼ਨ ਨੈਟਵਰਕ ਬੜੀ ਹੁੰਦੀ ਹੈ ਇਨਫੋਰਮੇਸ਼ਨ ਨੈਟਵਰਕ ਵਿੱਚੋਂ ਸਾਨੂੰ ਕਈ ਕੁਝ ਪਤਾ ਲੱਗਦਾ ਰਹਿੰਦਾ ਹੈ ਤੋ ਉਹਨੂੰ ਉਹ ਇਨਫੋਰਮੇਸ਼ਨ ਨੂੰ ਸੀਰੀਅਸਲੀ ਲੈਂਦੇ ਹੋਏ ਤੇ ਉਹਨੂੰ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਐਕਟ ਕਰਦੇ ਹੋਏ ਇਹ ਬੰਦੇ ਕਾਬੂ ਹੇ ਟੋਟਲ ਫਿਰਨੇ ਜਾਣੇ ਕਿ ਕਿ ਹੋਰ ਵੀ ਚੇਲੇ ਟੋਟਲ ਹਾਲੇ ਤੱਕ ਤਿੰਨ ਹੀ ਜਨੇ ਆਏ ਆਂ ਸਾਹਮਣੇ ਤੇ ਜੋ ਇਹਨਾਂ ਦੇ ਨਾਲ ਲਿੰਕਡ ਹੈਗੇ ਉਹਨਾਂ ਦੀ ਵੀ ਉਹਨਾਂ ਦੇ ਰਿਗਾਰਡਿੰਗ ਵੀ ਪੁੱਛ ਕੇ ਚੱਲ ਰਹੀ ਹੈ ਤੇ ਜੋ ਸਾਹਮਣੇ ਆਂਦੇ ਉਹ ਵੀ ਕਾਬੂ ਕਰਦੇ ਆਂ ਸਰ ਜਿਹੜੇ ਮੁਕੱਦਮੇ ਦਰਜ ਆ ਉਹਦੇ 'ਚ ਪਗੋੜੇ ਸੀ ਜਾਂ ਚੇਲੇ ਵਗੈਰਾ ਦੀਆਂ ਕਟੀਆਂ ਚੇ ਬੇਲ ਤੇ ਫਿਰ ਉਹਦਾ ਬੇਲ ਦਾ ਨਜਾਇਜ਼ ਫਾਇਦਾ ਉਠਾ ਕੇ ਵੈਪਨ ਦਾ ਕੰਮ ਵੈਪਨਸ ਵਗੈਰਾ ਲੈ ਕੇ ਤੇ ਬਾਹਰ ਦਾ ਤਿਆਰੀਆਂ ਕਰੇ ਚੱਲ ਰਹੀ ਹੈ ਕੁਛ ਨਾ ਕੁਛ ਤੋਂ ਜੀ ਹਰ ਬੰਦਾ ਫਰੰਟ ਬਣਾਉਂਦਾ ਹੀ ਹੈ ਆਪਣਾ ਜੇਕਰ ਜਿਸ ਕਰਕੇ ਉਹ ਆਪਣਾ ਘਰ ਚਲਾ ਸਕੇ ਬਟ ਇਹਨਾਂ ਦਾ ਜੋ ਅੰਦਰਖਾਤੇ ਪਲੈਨਿੰਗ ਸੀਗੀ ਉਹ ਵੱਖਰੀ ਸੀਗੀ ਉਹੀ ਉਦੀ ਹੀ ਕਲੀਅਰਟੀ ਜੋ ਹੈ ਸੀ ਲੈ ਰਹੇ ਪੁੱਤ ਜਰਾ ਕਿੰਨੀ ਉਮਰ ਤੇ ਜਿਹੜੇ ਇਹ ਹੈਗੇ ਕੋਈ 36 ਸਾਲ ਦਾ ਹੈਗਾ ਗੁਰਚਰਨ 25 ਸਾਲ ਦਾ ਜਗਪ੍ਰੀਤ ਹੈਗਾ ਤੇ 40 ਸਾਲ ਦਾ ਜੋ ਹੈਗਾ ਜਸਕਰਨ ਹੈ ਉਹ ਕਲੀਅਰ ਕਰ ਰਹੇ ਹਾਂ ਜੀ ਨਾਰਮਲੀ ਜੋ ਹੈਗਾ اسلحਾ ਇਹਨਾਂ ਚੋ ਇੱਕ ਬੰਦਾ ਇਦਾਂ ਦਾ ਵੀ ਆਏਗਾ ਜੋ اسلحਾ ਆਪ ਹੀ ਬਣਾ ਲੈਂਦਾ ਤੇ ਉਹਨੇ ਵੀ ਕਿਸੇ ਔਰ ਨੂੰ ਬਣਾ ਕੇ ਸਪਲਾਈ ਕੀਤਾ ਹੈ ਨਹੀਂ ਕੀਤਾ ਉਹ ਗੱਲ ਵੀ ਕਲੀਅਰ ਹੁੰਦੀ ਹੈ ਆਮ ਜ਼ਾਕ ਦੀ ਜੋ ਧਾਰائیں ਲੱਗਦੀਆਂ ਹਨ ਮਾਰੀ 2590 ਉਹਨਾਂ ਦੇ ਅੰਦਰ ਇਹਨਾਂ ਨੂੰ ਬੁਕੇ ਤੱਕ ਫਿਰ ਇਹਨਾਂ ਨੂੰ ਪਹਿਲਾ ਕੇਸ ਜੋ ਰੰਗ ਦੇ ਵਿੱਚ ਪਤਾ ਕੁਝ ਤੇ ਸਨਾਚਿੰਗ ਦੇ ਪਰਚੇ ਦਰਜ ਹੈ ਕੁਝ ਤੇ ਚੋਰੀਆਂ ਦੇ ਪਰਚੇ ਦਰਜ ਹੈ ਇੱਕ ਇੱਕ ਤੇ ਤਾਂ ਪੁਰਾਣਾ ਐਨਡੀਪੀਐਸ ਸਾਹ ਦਾ ਵੀ ਮਕਦਮਾ ਦਰਜ ਹੈਗਾ ਇਹ ਚੋਰੀਆਂ ਤੇ ਸਨੇਚਿੰਗ ਕਰਨ ਦੇ ਆਦੀ ਹੈ ਪੁਰਾਣੇ